ਤੇ ਉਹ ਇਹ ਨਹੀਂ ਦੇਖਦੀਆਂ ਕਿ ਇਹ ਵੱਡਾ ਹੈ ਕਿ ਛੋਟਾ, ਉਹ ਦੇਖਦੀਆਂ ਕਿ ਇਹਦੀ ਮਾਰ ਕਿੰਨੀ ਆ। ਸੋ ਅਦਾਰਾ ਪਹਿਰੇਦਾਰ ਦੀ ਜਿਹੜੀ ਮਾਰ ਆ, ਉਹ ਜਿਹੜੀ ਆ ਇਸ ਸਮੇਂ ਦੇਸ਼ ਤੇ ਰਾਜ ਕਰ ਰਹੀ ਸਰਕਾਰ ਆ, ਮੋਦੀ ਸਰਕਾਰ ਤੇ ਉਹਦੀ ਮਾਂ RSS, ਉਹਦੇ ਵੱਲੋਂ ਇਸ ਅਦਾਰੇ ਦੀ ਮਾਰ ਆ ਜਿਹੜੀ ਉਹ ਝੱਲੀ ਨਹੀਂ ਸੀ ਜਾ ਰਹੀ।
ਇਹ ਛੋਟਾ ਜਿਹਾ ਅਖਬਾਰ, ਛੋਟੀ ਜਿਹੀ ਦਫ਼ਤਰ ਤੋਂ ਚੱਲਣ ਵਾਲਾ ਅਖਬਾਰ, ਇਸ ਤੋਂ ਸਰਕਾਰ ਘਬਰਾ ਰਹੀ ਆ।
ਸਰਕਾਰ ਨੇ ਸਾਡਾ ਅਖਬਾਰ ਬੈਨ ਕਰਤਾ ਸੀ। ਮਤਲਬ ਉਸ ਵੇਲੇ ਦੀ ਕਾਂਗਰਸ ਸਰਕਾਰ ਹੈ, ਸਰਕਾਰਾਂ ਚਾਹੇ ਕਿਸੇ ਵੀ ਰੰਗ ਦੀਆਂ ਹੋਣ, ਸੱਚ ਕੋਈ ਵੀ ਨਹੀਂ ਸੁਣਨਾ ਚਾਹੁੰਦੀ। ਅਸੀਂ ਬਾਹਰ ਸੜਕ ਤੇ ਖੜ੍ਹ ਕੇ ਕਾਰ ਦੇ ਉੱਤੇ ਕੰਪਿਊਟਰ ਨੂੰ ਰੱਖ ਕੇ ਤੇ ਉਹਦੀ ਬੈਟਰੀ ਦੇ ਨਾਲ ਕੰਪਿਊਟਰ ਨੂੰ ਚਲਾ ਕੇ ਆ ਜਿਹੜਾ ਉਹ ਅਖਬਾਰ ਉੱਥੇ ਤਿਆਰ ਕੀਤਾ ਤੇ ਅਗਲੇ ਦਿਨ ਆ ਜਿਹੜਾ ਉਹ ਪਾਠਕਾਂ ਤੱਕ ਪਹੁੰਚਿਆ।
ਇਹੋ ਜਿਹਾ ਕੀ ਉਹ ਆਪਣੀ ਸੰਪਾਦਕੀ ਵਿੱਚ ਲਿਖਦੇ ਨੇ ਕਿ ਸਰਕਾਰ ਅੱਜ ਉਹਨਾਂ ਦੇ ਫੋਨ ਰਾਹੀਂ ਉਹਨਾਂ ਦੀ ਜਾਸੂਸੀ ਕਰ ਰਹੀ ਆ।
ਅਸੀਂ ਕਦੇ ਕਿਸੇ ਦੇ ਨਾਲ ਮਤਲਬ ਨਾ ਤਾਂ ਕਿਸੇ ਦੀ ਚਾਪਲੂਸੀ ਕੀਤੀ ਆ ਤੇ ਨਾ ਅਸੀਂ ਬਿਨਾਂ ਮਤਲਬ ਕਿਸੇ ਦਾ ਵਿਰੋਧ ਕੀਤਾ। ਜੋ ਗੱਲ ਲਿਖਣੀ ਆ ਉਹ ਸੱਚ ਦੇ ਆਧਾਰ ਤੇ ਲਿਖਣੀ ਆ ਤੇ ਠੋਕ ਕੇ ਲਿਖਣੀ ਆ। ਅਸੀਂ ਉਸੇ ਟਾਈਮ ਫੈਸਲਾ ਲਿਆ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਫਾਂਸੀ ਦੇ ਵਿਰੁੱਧ ਪੰਜਾਬ ਦੇ ਵਿੱਚ ਇੱਕ ਦਸਤਖਤੀ ਮੁਹਿੰਮ ਆ ਜਿਹੜੀ ਉਹ ਛੇੜੀ ਜਾਵੇ। ਸੋ ਤੁਸੀਂ ਅੰਦਾਜ਼ਾ ਲਾਓ ਕਿ 82 ਲੱਖ ਲੋਕਾਂ ਨੇ ਸਾਨੂੰ ਦਸਤਖਤ ਕਰਕੇ ਦਿੱਤੇ। ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਵਿੱਚ ਪਹਿਰੇਦਾਰ ਨੇ ਇੱਕ ਡਟਵੀਂ ਭੂਮਿਕਾ ਨਿਭਾਈ। ਤੁਸੀਂ ਇਹ ਦੇਖੋ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਿੱਖਾਂ ਨੇ 85% ਕੁਰਬਾਨੀਆਂ ਕੀਤੀਆਂ, ਪਰੰਤੂ ਸਿੱਖਾਂ ਨੂੰ ਇਸ ਦੇਸ਼ ਆਜ਼ਾਦ ਹੋਣ ਤੋਂ ਬਾਅਦ ਮਿਲਿਆ ਕੀ? ਕਿਸੇ ਵੀ ਧਿਰ ਵੱਲੋਂ, ਚਾਹੇ ਉਹ ਸਰਕਾਰਾਂ ਨੇ ਤੇ ਚਾਹੇ ਉਹ ਪੰਥਕ ਧਿਰਾਂ ਨੇ ਤੇ ਚਾਹੇ ਉਹ ਕੋਈ ਹੋਰ ਧਿਰਾਂ ਨੇ, ਕਿਸੇ ਵੱਲੋਂ ਕੋਈ ਇਸ਼ਤਿਹਾਰ ਨਹੀਂ ਹੈ।
ਭਾਰਤ ਇੱਕ ਲੋਕਤੰਤਰ ਹੈ, ਪਰ ਸਿਰਫ ਕਹਿਣ ਲਈ, ਕਹਿਣ ਲਈ ਵੀ ਕਿਹਨਾਂ ਲੋਕਾਂ ਲਈ? ਸਿਰਫ ਉਹਨਾਂ ਲਈ ਜਿਹੜੇ ਭਾਰਤੀ ਰਾਸ਼ਟਰਵਾਦ ਦੇ ਅੰਨ੍ਹੇ ਭਗਤ ਨੇ। ਉਂਝ ਸਾਰੀ ਦੁਨੀਆ ਇਹ ਕੂਕ ਕੂਕ ਕੇ ਕਹਿ ਰਹੀ ਹੈ ਕਿ ਭਾਰਤ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ, ਭਾਰਤ ਕੋਈ ਲੋਕਤੰਤਰ ਨਹੀਂ, ਇਹ ਇੱਕ ਤਾਨਾਸ਼ਾਹੀ ਹੈ। ਦੁਨੀਆ ਦੇ ਵੱਡੇ ਵੱਡੇ ਅਦਾਰੇ, ਵੱਡੀਆਂ ਵੱਡੀਆਂ ਸੰਸਥਾਵਾਂ ਇਹ ਦਾਅਵਾ ਕਰ ਚੁੱਕੀਆਂ ਨੇ ਕਿ ਭਾਰਤ ਵਿੱਚ ਲੋਕਤੰਤਰ ਕਦਰਾਂ ਕੀਮਤਾਂ ਨਾਂ ਦੀ ਕੋਈ ਚੀਜ਼ ਨਹੀਂ, ਪਰ ਭਾਰਤ ਫੇਰ ਵੀ ਖੁਦ ਨੂੰ ਬੜੀ ਬੇਸ਼ਰਮੀ ਨਾਲ ਅੱਜ ਵੀ ਇੱਕ ਲੋਕਤੰਤਰਕ ਮੁਲਕ ਕਹਾ ਰਿਹਾ। ਪਰ ਇੱਕ ਨਵਾਂ ਮਸਲਾ ਸਾਹਮਣੇ ਆਇਆ ਜਿਹਨੇ ਕਿ ਇਸ ਬੇਸ਼ਰਮੀ ਤੋਂ ਇੱਕ ਹੋਰ ਪਰਦਾ ਚੁੱਕਿਆ ਹੈ।
ਇਹ ਮਸਲਾ ਹੈ ਭਾਰਤ ਦੀ ਸਰਕਾਰ ਵੱਲੋਂ ਭਾਰਤ ਵਿੱਚ ਕੰਮ ਕਰਦੇ ਪੱਤਰਕਾਰਾਂ ਦੀ ਜਾਸੂਸੀ ਕਰਾਉਣ ਦਾ। ਸਿਰਫ ਪੱਤਰਕਾਰ ਹੀ ਨਹੀਂ, ਬਲਕਿ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਆਪਣੀ ਕੈਬਨਿਟ ਦੇ ਕੁਝ ਮੰਤਰੀਆਂ ਦੀ ਵੀ ਜਾਸੂਸੀ ਕਰਵਾਈ ਆ। ਤੇ ਇਹ ਮਾਮਲਾ ਸਿੱਧਾ ਸਿੱਧਾ ਭਾਰਤ ਦਾ ਜੋ ਸੰਵਿਧਾਨ ਆ ਉਸ ਦਾ ਵੀ ਖੰਡਨ ਕਰਦਾ ਹੈ, ਉਸ ਨੂੰ ਵੀ ਚੁਣੌਤੀ ਦਿੰਦਾ ਹੈ ਤੇ ਲੋਕਤੰਤਰਿਕ ਕਦਰਾਂ ਕੀਮਤਾਂ ਦਾ ਕਤਲ ਤਾਂ ਕਰ ਹੀ ਰਿਹਾ ਹੈ। ਤਾਂ ਬੀਤੇ ਕੱਲ੍ਹ ਤੋਂ ਇਹ ਰਿਪੋਰਟ ਸਾਹਮਣੇ ਆਉਣ ਤੋਂ ਬਾਅਦ ਚਾਰੇ ਪਾਸੇ ਇਸ ਰਿਪੋਰਟ ਦਾ ਰੌਲਾ ਪਿਆ ਹੋਇਆ। ਪਰ ਇਹ ਮਸਲਾ ਹੋਰ ਅਹਿਮ ਹੋ ਜਾਂਦਾ ਹੈ, ਖਾਸ ਕਰਕੇ ਸਿੱਖਾਂ ਲਈ, ਕਿਉਂਕਿ ਜਿੰਨੇ ਪੱਤਰਕਾਰਾਂ ਦੀ ਇਹ ਸੂਚੀ ਸਾਹਮਣੇ ਆਈ ਆ, ਜਿਨ੍ਹਾਂ ਦੇ ਮੋਬਾਈਲ ਨੰਬਰਾਂ ਦੇ ਵਿੱਚ ਇਹ ਜਾਸੂਸੀ ਕੀਤੀ ਜਾ ਰਹੀ ਸੀ, ਮੋਬਾਈਲਾਂ ਵਿੱਚ ਜਾਸੂਸੀ ਕੀਤੀ ਜਾ ਰਹੀ ਸੀ, ਉਹਨਾਂ ਪੱਤਰਕਾਰਾਂ ਦੇ ਵਿੱਚੋਂ ਇੱਕ ਪੱਤਰਕਾਰ ਹੈ ਸਰਦਾਰ ਜਸਪਾਲ ਸਿੰਘ ਹੇਰਾਂ। ਜਸਪਾਲ ਸਿੰਘ ਹੇਰਾਂ ਪਹਿਰੇਦਾਰ ਅਖਬਾਰ ਦੇ ਸੰਪਾਦਕ ਨੇ। ਪਹਿਰੇਦਾਰ ਅਖਬਾਰ ਜੋ ਸਿੱਖਾਂ ਦੀ ਆਵਾਜ਼ ਨੂੰ ਚੁੱਕਣ ਲਈ ਜਾਣਿਆ ਜਾਂਦਾ। ਪੰਜਾਬ ਦੇ ਵਿੱਚ ਹੋਰ ਵੀ ਵੱਡੇ ਅਖਬਾਰ ਨੇ, ਪੰਜਾਬੀ ਦੇ ਕਈ ਵੱਡੇ ਅਖਬਾਰ ਨੇ ਜਿਨ੍ਹਾਂ ਦੀਆਂ ਕਿ ਵੱਡੀਆਂ ਵੱਡੀਆਂ ਇਮਾਰਤਾਂ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਪਰ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸਰਕਾਰ ਦੇ ਲਈ ਕੰਸਰਨ ਦਾ ਵਿਸ਼ਾ ਬਣਿਆ, ਸਰਕਾਰ ਦੇ ਲਈ ਇੱਕ ਜਿਹਨੂੰ ਅਸੀਂ ਕਹਿ ਸਕਦੇ ਹਾਂ ਚੁਣੌਤੀ ਬਣਿਆ ਹੋਇਆ ਇਹ ਪਹਿਰੇਦਾਰ ਅਖਬਾਰ ਤੇ ਇਸ ਅਖਬਾਰ ਦਾ ਸੰਪਾਦਕ ਜਸਪਾਲ ਸਿੰਘ ਹੇਰਾਂ, ਉਹ ਕਿਸ ਦਫ਼ਤਰ ਵਿੱਚ, ਕਿਸ ਥਾਂ ਤੇ ਬੈਠ ਕੇ ਆਪਣੀ ਅਖਬਾਰ ਦੀ ਸੰਪਾਦਕੀ ਲਿਖਦੇ ਨੇ, ਆਪਣੀ ਅਖਬਾਰ ਨੂੰ ਛਾਪਦੇ ਨੇ, ਤਿਆਰ ਕਰਦੇ ਨੇ ਤੇ ਇਸ ਛੋਟੇ ਜਿਹੇ ਅਖਬਾਰ ਦੀਆਂ ਜੜ੍ਹਾਂ ਕਿੱਥੇ ਲੱਗੀਆਂ ਨੇ ਤੇ ਜਸਪਾਲ ਸਿੰਘ ਹੇਰਾਂ ਦਾ ਕੀ ਕਹਿਣਾ ਹੈ, ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਸਪਾਲ ਸਿੰਘ ਹੇਰਾਂ ਦੇ ਦਫ਼ਤਰ। ਇਜ਼ਰਾਈਲ ਦੀ ਇਹ ਸੰਸਥਾ NSO ਤੇ NSO ਨੂੰ ਦੁਨੀਆ ਦੀ ਸਾਈਬਰ ਸਿਕਿਉਰਿਟੀ ਦੀ ਸਭ ਤੋਂ ਮਾਹਰ ਸੰਸਥਾ ਮੰਨਿਆ ਜਾਂਦਾ ਹੈ। NSO ਨੇ ਇਹ ਪੈਗਾਸਸ ਨਾਂ ਦਾ ਇੱਕ ਸੌਫਟਵੇਅਰ ਡਿਜ਼ਾਈਨ ਕੀਤਾ, ਬਣਾਇਆ ਤੇ ਇਸ ਸੌਫਟਵੇਅਰ ਨੂੰ ਦੁਨੀਆ ਦੇ ਵੱਖ-ਵੱਖ ਦੇਸ਼ਾਂ ਨੂੰ ਵੇਚਿਆ ਗਿਆ। NSO ਖੁਦ ਇਸ ਗੱਲ ਨੂੰ ਮੰਨਦੀ ਆ ਕਿ ਉਸ ਦਾ ਇਹ ਸੌਫਟਵੇਅਰ ਜੋ ਕਿ ਕਿਸੇ ਵੀ ਮੋਬਾਈਲ ਫੋਨ ਦੇ ਵਿੱਚ, ਕਿਸੇ ਵੀ ਕੰਪਿਊਟਰ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਕਿਸੇ ਵੀ ਸੰਦ ਦੇ ਵਿੱਚ ਜਾ ਕੇ ਤੇ ਉਸ ਸੰਦ ਦੀ ਸਾਰੀ ਜਾਣਕਾਰੀ ਜਿਹੜੀ ਆ ਉਹ ਚੋਰੀ ਕਰ ਸਕਦਾ ਹੈ।
ਤੇ NSO ਨੇ ਇਹ ਵੀ ਮੰਨਿਆ ਕਿ ਉਸ ਦਾ ਇਹ ਸੌਫਟਵੇਅਰ ਕੰਪਨੀ ਨੇ ਕਈ ਦੇਸ਼ਾਂ ਨੂੰ ਦਿੱਤਾ ਆ ਵਰਤਣ ਲਈ, ਪਰ ਇਹ ਨਹੀਂ ਦੱਸਿਆ ਕਿ ਕਿਹੜੇ-ਕਿਹੜੇ ਦੇਸ਼ਾਂ ਨੂੰ ਦਿੱਤਾ ਆ। ਪਰ NSO ਇਹ ਜ਼ਰੂਰ ਦਾਅਵਾ ਕਰਦੀ ਆ ਕਿ ਇਹ ਸੌਫਟਵੇਅਰ ਦੇਸ਼ਾਂ ਨੂੰ ਦਿੱਤਾ ਗਿਆ। ਤੇ ਹੁਣ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਆ ਕਿ ਪੱਤਰਕਾਰਾਂ ਦੀ ਖੂਫੀਆ ਜਾਣਕਾਰੀ ਜਾਂ ਪੱਤਰਕਾਰਾਂ ਦੀ ਜਾਸੂਸੀ ਕੀਤੀ ਜਾ ਰਹੀ ਆ ਇਸ ਸੌਫਟਵੇਅਰ ਦੇ ਰਾਹੀਂ, ਤਾਂ ਸ਼ੱਕ ਸਿੱਧਾ ਭਾਰਤ ਸਰਕਾਰ ਤੇ ਜਾਣਾ ਲਾਜ਼ਮੀ ਆ। ਭਾਵੇਂ ਕਿ ਭਾਰਤ ਸਰਕਾਰ ਇਸ ਗੱਲ ਤੋਂ ਇਨਕਾਰ ਕਰ ਰਹੀ ਆ ਕਿ ਉਸ ਦਾ ਕੋਈ ਵੀ ਰੋਲ ਇਸ ਸਾਰੇ ਪ੍ਰੋਜੈਕਟ ਦੇ ਵਿੱਚ ਜਿਹੜਾ ਕਿ ਪੱਤਰਕਾਰਾਂ ਦੀ ਜਾਸੂਸੀ ਲਈ ਆਰੰਭਿਆ ਗਿਆ ਸੀ, ਇਸ ਵਿੱਚ ਉਸ ਦਾ ਕੋਈ ਵੀ ਰੋਲ ਸੀ। ਪਰ ਗੱਲ ਕਰਦੇ ਹਾਂ ਜਸਪਾਲ ਸਿੰਘ ਹੇਰਾਂ ਦੀ। ਇਹ ਅਸੀਂ ਤੁਹਾਨੂੰ ਦਫ਼ਤਰ ਦਿਖਾਇਆ ਜਿੱਥੇ ਕਿ ਜਸਪਾਲ ਸਿੰਘ ਹੇਰਾਂ ਬੈਠ ਕੇ ਇਹ ਪਹਿਰੇਦਾਰ ਅਖਬਾਰ ਤਿਆਰ ਕਰਦੇ ਨੇ। ਵੱਡੇ ਵੱਡੇ ਅਖਬਾਰ ਨੇ ਪੰਜਾਬ ਦੇ ਵਿੱਚ, ਪਰ ਸ਼ਾਇਦ ਸਰਕਾਰ ਕਿਸੇ ਤੋਂ ਨਹੀਂ ਘਬਰਾਉਂਦੀ। ਪਰ ਇਹ ਛੋਟਾ ਜਿਹਾ ਅਖਬਾਰ, ਛੋਟੀ ਜਿਹੀ ਦਫ਼ਤਰ ਤੋਂ ਚੱਲਣ ਵਾਲਾ ਅਖਬਾਰ, ਇਸ ਤੋਂ ਸਰਕਾਰ ਘਬਰਾ ਰਹੀ ਆ। ਸਵਾਲ ਬਹੁਤ ਨੇ, ਆਖਰ ਕਿਉਂ ਸਰਕਾਰ ਇਸ ਛੋਟੇ ਜਿਹੇ ਅਖਬਾਰ ਤੋਂ ਘਬਰਾ ਰਹੀ ਆ? ਇਹੋ ਜਿਹਾ ਕੀ ਜਸਪਾਲ ਸਿੰਘ ਹੇਰਾਂ ਆਪਣੇ ਇਸ ਅਖਬਾਰ ਵਿੱਚ ਲਿਖਦੇ ਨੇ, ਇਹੋ ਜਿਹਾ ਕੀ ਉਹ ਆਪਣੀ ਸੰਪਾਦਕੀ ਵਿੱਚ ਲਿਖਦੇ ਨੇ ਕਿ ਸਰਕਾਰ ਅੱਜ ਉਹਨਾਂ ਦੇ ਫੋਨ ਰਾਹੀਂ ਉਹਨਾਂ ਦੀ ਜਾਸੂਸੀ ਕਰ ਰਹੀ ਆ?
ਗੱਲ ਇਹ ਹੈ ਵੀ ਜਦੋਂ ਤੁਹਾਡੇ ਸਰੀਰ ਦੇ ਅੱਧੇ ਹਿੱਸੇ ਨੂੰ ਅਧਰੰਗ ਦਾ ਰੋਗ ਹੋ ਜੇ ਤੇ ਫਿਰ ਸਰਕਾਰ ਨੂੰ ਲੱਗਦਾ ਕਿ ਇਹ ਬੰਦਾ ਤਾਂ ਮਰਿਆਂ ਦੇ ਬਰਾਬਰ ਹੀ ਆ, ਜਾਂ ਦੂਜੀ ਕੋਈ ਵੀ ਧਿਰ ਹੋਵੇ, ਚਾਹੇ ਸਰਕਾਰ ਹੋਵੇ ਚਾਹੇ ਕੋਈ ਹੋਵੇ, ਉਹਨੂੰ ਲੱਗਦਾ ਕਿ ਇਹ ਤਾਂ ਮਰਿਆਂ ਦੇ ਬਰਾਬਰ ਆ। ਅੱਜ ਜਦੋਂ ਦੇਸ਼ ਦੇ ਵਿੱਚ ਗੋਦੀ ਮੀਡੀਆ ਦੀ, ਮੋਦੀ ਮੀਡੀਆ ਦੀ ਗੱਲ ਚੱਲਦੀ ਆ ਤਾਂ ਸਰਕਾਰ ਨੂੰ ਲੱਗਦਾ ਕਿ ਮੀਡੀਆ ਜਿਹੜਾ ਉਹਦਾ ਸਾਡੀ ਜੇਬ 'ਚ ਆ, ਅਸੀਂ ਜੋ ਕੁਝ ਕਵਾਂਗੇ, ਜੋ ਕੁਝ ਬੁਲਾਵਾਂਗੇ, ਉਹ ਹੀ ਬੋਲੂਗਾ। ਪਰੰਤੂ ਜਿਹੜਾ ਮੀਡੀਆ ਵਾ, ਜਿਹਦੀ ਆਵਾਜ਼ ਜਾਂ ਜ਼ਮੀਰ ਆ ਜਿਹੜੀ ਉਹ ਜਾਗਦੀ ਆ, ਉਹ ਸੱਚ ਦੀ ਗੱਲ ਕਰਦੇ ਨੇ, ਉਹ ਲੋਕ ਹਿੱਤਾਂ ਦੀ ਗੱਲ ਕਰਦੇ ਨੇ, ਉਹ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਬੋਲਦੇ ਨੇ। ਉਹ ਤੁਸੀਂ ਹੁਣ ਦੇਖੋ ਕਿ ਜਿਹੜੇ 40 ਪੱਤਰਕਾਰਾਂ ਦੇ ਨਾਮ ਆਏ ਨੇ, ਸਾਰੇ ਉਹਨਾਂ ਪੱਤਰਕਾਰਾਂ ਦੇ ਨਾਂ ਨੇ, ਇਹਦੇ ਵਿੱਚ ਸਾਰੇ ਉਹਨਾਂ ਅਦਾਰਿਆਂ ਦੇ ਨਾਂ ਨੇ ਜਿਹੜੇ ਸਰਕਾਰ ਦੇ ਵਿਰੁੱਧ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੋਲਦੇ ਨੇ, ਚਾਹੇ ਉਹ ਪ੍ਰਿੰਟ ਮੀਡੀਆ ਤੇ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ। ਸੋ ਜਿਹੜੇ ਵੀ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਬੋਲਦੇ ਨੇ ਤੇ ਜਿਹੜੇ ਸਰਕਾਰ ਦੇ ਅੰਦਰੂਨੀ ਪਾਪ ਨੇ ਉਹਨੂੰ ਲੋਕਾਂ ਤੱਕ ਲੈ ਕੇ ਜਾਂਦੇ ਨੇ, ਸਰਕਾਰ ਨੇ ਉਹਨਾਂ ਸਾਰਿਆਂ ਤੇ ਹੀ ਮਤਲਬ ਇਹ ਜਿਹੜਾ ਸਪਾਂਸਰਸ਼ਿਪ ਦਾ ਡੰਗ ਆ ਉਹ ਮਾਰਿਆ।
ਸਾਡੀ ਸਰਕੂਲੇਸ਼ਨ ਆ ਜਿਹੜੀ ਮਤਲਬ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਤੱਕ ਆ ਜਿਹੜਾ ਮਤਲਬ ਸਾਡਾ ਅਖਬਾਰ ਆ ਜਿਹੜਾ ਉਹ ਜਾਂਦਾ, ਤੇ ਆਮ ਦਿਨਾਂ 'ਚ 57,000 ਤੇ ਐਤਵਾਰ ਵਾਲੇ ਦਿਨ, ਕਿਉਂਕਿ ਮੈਗਜ਼ੀਨ ਪੇਜ ਹੁੰਦਾ ਜਿਹੜਾ ਸਿਰਫ ਸਿੱਖੀ ਨੂੰ ਸਮਰਪਿਤ ਹੁੰਦਾ, Sikh ਇਤਿਹਾਸ ਨੂੰ ਸਮਰਪਿਤ ਹੁੰਦਾ, Sikh ਯੋਧਿਆਂ ਨੂੰ ਸਮਰਪਿਤ ਹੁੰਦਾ, ਸੋ ਉਸ ਦੇ ਨਾਲ ਜਿਹੜੀ ਉਹ ਗਿਣਤੀ ਹੈ 62,000 ਦੇ ਕਰੀਬ ਚਲੀ ਜਾਂਦੀ ਹੈ। ਦੁਸ਼ਮਣ ਜਿਹੜੀਆਂ ਤਾਕਤਾਂ ਹੁੰਦੀਆਂ ਨੇ ਉਹ ਆਪਣੇ ਦੁਸ਼ਮਣ ਦੀ ਪਛਾਣ ਕਰਦੀਆਂ ਨੇ ਤੇ ਉਹ ਇਹ ਨਹੀਂ ਦੇਖਦੀਆਂ ਕਿ ਇਹ ਵੱਡਾ ਹੈ ਕਿ ਛੋਟਾ, ਉਹ ਦੇਖਦੀਆਂ ਕਿ ਇਹਦੀ ਮਾਰ ਕਿੰਨੀ ਹੈ। ਸੋ ਅਦਾਰਾ ਪਹਿਰੇਦਾਰ ਦੀ ਜਿਹੜੀ ਮਾਰ ਆ ਉਹ ਜਿਹੜੀ ਆ ਇਸ ਸਮੇਂ ਦੇਸ਼ 'ਤੇ ਰਾਜ ਕਰ ਰਹੀ ਸਰਕਾਰ ਆ, ਮੋਦੀ ਸਰਕਾਰ ਤੇ ਉਹਦੀ ਮਾਂ RSS, ਉਹਦੇ ਵੱਲੋਂ ਇਸ ਅਦਾਰੇ ਦੀ ਮਾਰ ਆ ਜਿਹੜੀ ਉਹ ਝੱਲੀ ਨਹੀਂ ਸੀ ਜਾ ਰਹੀ, ਕਿਉਂਕਿ ਅਦਾਰੇ ਨੇ ਹਮੇਸ਼ਾ RSS ਦੀਆਂ ਨੀਤੀਆਂ, ਮੋਦੀ ਸਰਕਾਰ ਦੀਆਂ ਨੀਤੀਆਂ ਵਿਰੁੱਧ ਡਟਵਾਂ ਪਹਿਰਾ ਦਿੱਤਾ, ਡਟਵਾਂ ਹੋਕਾ ਦਿੱਤਾ, ਕੌਮ ਨੂੰ ਜਗਾਇਆ ਕਿ ਜਿਸ ਤਰ੍ਹਾਂ RSS ਵੱਲੋਂ ਇੱਕ ਆਪਣਾ ਜਿਹੜਾ ਉਹਨਾਂ ਦਾ ਇੱਕ ਜੰਨਿਆ ਮੈਗਜ਼ੀਨ ਹੈ ਉਹਦੇ ਅਗਸਤ 15 2015 ਦੇ ਅੰਕ 'ਚ ਲਿਖਿਆ ਸੀ ਕਿ ਅਸੀਂ 2070 ਤੱਕ ਇਸ ਦੇਸ਼ ਦੀ ਧਰਤੀ ਤੋਂ Sikh ਅਤੇ ਸਿੱਖੀ ਦੀ ਹੋਂਦ ਮਿਟਾ ਦਿਆਂਗੇ। ਸੋ ਤੁਹਾਡੇ ਸਾਹਮਣੇ ਆ ਕਿ ਅੱਜ ਜਿਹੜਾ ਮੋਹਨ ਭਾਗਵਤ ਆ ਉਹ ਕਹਿ ਰਿਹਾ ਕਿ ਜਿਹੜਾ ਇਸ ਦੇਸ਼ 'ਚ ਰਹਿਣ ਵਾਲੇ ਚਾਹੇ ਉਹ Sikh ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਸਾਰਿਆਂ ਦਾ DNA ਇੱਕੋ ਆ। ਦੇਸ਼ ਦਾ ਸੰਵਿਧਾਨ ਆ ਜਿਹੜੀ ਉਹਦੀ ਧਾਰਾ 25 ਵੀ ਕਹਿੰਦੀ ਆ ਕਿ Sikh ਨੇ ਜਿਹੜੇ ਉਹ ਹਿੰਦੂ ਕੌਮ ਦਾ ਹਿੱਸਾ, ਵੱਖਰਾ ਧਰਮ ਨਹੀਂ। ਸੋ Sikh ਧਰਮ ਨੂੰ ਜਿਹੜਾ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਇਹਨਾਂ ਹਿੰਦੂ ਧਰਮ ਨੇ ਬੁੱਧ ਧਰਮ ਨੂੰ ਹੜੱਪਿਆ ਵਾ, ਉਸੇ ਤਰ੍ਹਾਂ Sikh ਧਰਮ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਮੈਂ ਸਮਝਦਾ ਕਿ ਪਹਿਰੇਦਾਰ ਉਹਨਾਂ ਦੇ ਗਲੇ ਦੀ ਹੱਡੀ ਆ। ਸੋ ਇਸੇ ਕਰਕੇ ਜੇ ਪਹਿਰੇਦਾਰ ਗਲੇ ਦੀ ਹੱਡੀ ਬਣਿਆ ਹੋਇਆ ਉਹਨਾਂ ਦਾ, ਤੇ ਉਹਨਾਂ ਨੂੰ ਲੱਗਦਾ ਕਿ ਜਦੋਂ ਤੱਕ ਪਹਿਰੇਦਾਰ ਆਪਦਾ ਹੋਕਾ ਦਿੰਦਾ ਰਹੂਗਾ ਤੇ ਕੌਮ ਉਸ ਹੋਕੇ ਨੂੰ ਸੁਣੂਗੀ। ਅੱਜ ਕੌਮ ਦੇ ਵਿੱਚ ਇਹ ਗੱਲ ਚੱਲਦੀ ਆ ਕਿ ਜੇ ਪੰਥ ਦੀ ਕੋਈ ਆਵਾਜ਼ ਬੁਲੰਦ ਕਰਨ ਵਾਲਾ ਅਖਬਾਰ ਆ ਤਾਂ ਉਹ ਪਹਿਰੇਦਾਰ ਆ, ਉਹ ਇਸ ਹੋਕੇ ਨੂੰ ਚੰਗੀ ਤਰ੍ਹਾਂ ਸੁਣਦੀ ਆ। ਸੋ ਇਹ ਸਾਰਾ ਕੁਝ ਆ ਜਿਹੜਾ ਸਰਕਾਰਾਂ ਤੱਕ ਪਹੁੰਚਦਾ ਕਿ ਕੌਣ ਆ ਜਿਹੜਾ ਉਹ ਕੀ ਕਰ ਰਿਹਾ ਤੇ ਉਹਨੂੰ ਅੱਗੋਂ ਰਿਸਪੌਂਸ ਕੀ ਮਿਲ ਰਿਹਾ। ਸੋ ਇਸ ਵੇਲੇ ਅਦਾਰਾ ਪਹਿਰੇਦਾਰ ਨੂੰ ਆ ਜਿਹੜਾ ਉਹ ਪੰਥਕ ਧਿਰਾਂ ਵੱਲੋਂ ਚੰਗਾ ਤਕੜਾ ਹੁੰਗਾਰਾ ਮਿਲ ਰਿਹਾ ਤੇ RSS ਦੇ ਜਿਹੜੇ ਮਨਸੂਬੇ ਆ ਉਹ ਲਗਾਤਾਰ ਨੰਗੇ ਹੋ ਰਹੇ ਆ, ਜਿਨ੍ਹਾਂ ਨੂੰ ਉਹ ਬਰਦਾਸ਼ਤ ਨਹੀਂ ਕਰਦੇ। ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਹੱਕ ਤੇ ਸੱਚ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ। ਉਹਦੇ ਲਈ ਉਹਨਾਂ ਨੇ ਇਹ ਸਾਰਾ ਕੁਝ ਜਿਹੜੀ ਕਰਤੂਤ ਆ ਉਹ ਕੀਤੀ ਆ। 2001 ਚ ਅਖਬਾਰ ਸ਼ੁਰੂ ਕੀਤਾ ਸੀਗਾ ਜੀ, ਇਹ ਉਦੋਂ ਹਫ਼ਤਾਵਾਰੀ ਸੀ, ਵੀਕਲੀ ਛਪਦਾ ਸੀ। ਔਰ ਮੈਂ ਤੁਹਾਨੂੰ ਦੱਸਦਾ ਮਤਲਬ ਮੁੱਢ ਕਦੀਮ ਤੋਂ ਹੀ ਜਿਹੜੀ ਗੱਲ ਆ, 2003 ਦੇ ਵਿੱਚ ਨਗਰ ਕੌਂਸਲਾਂ ਦੀਆਂ ਚੋਣਾਂ ਆਈਆਂ, ਉਦੋਂ ਇਸ ਪੰਜਾਬ ਦੇ ਵਿੱਚ ਕੈਪਟਨ ਦਾ ਰਾਜ ਸੀ। 2003 ਦੇ ਵਿੱਚ ਜਦੋਂ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਤੇ ਕੈਪਟਨ ਸਰਕਾਰ ਨੇ ਧੱਕੇਸ਼ਾਹੀ ਕੀਤੀ, ਜਿਹੜੇ ਕੈਂਡੀਡੇਟ ਜਿਹੜੇ ਬੂਥਾਂ ਤੇ ਅਨਾਉਂਸ ਕਰਤੇ ਸੀ ਜਾਂ ਜੇਤੂ ਆ, ਚਾਹੇ ਉਹ ਆਜ਼ਾਦ ਸੀ ਚਾਹੇ ਉਹ ਅਕਾਲੀ ਦਲ ਦੇ ਸੀ, ਉਹਨਾਂ ਨੂੰ SDM ਦਫ਼ਤਰ ਲਿਆ ਕੇ ਹਾਰੇ ਹੋਏ ਡਿਕਲੇਅਰ ਕਰਤਾ। ਸੋ ਅਸੀਂ ਉਸ ਦੇ ਵਿਰੁੱਧ ਆ ਜਿਹੜਾ ਉਹ ਮਤਲਬ ਪਹਿਰੇਦਾਰ ਅਖਬਾਰ ਨੇ ਪੂਰਾ ਫਰੰਟ ਪੇਜ ਆ ਜਿਹੜਾ ਸਖਤ ਸ਼ਬਦਾਂ ਦੇ ਵਿੱਚ ਉਹ ਛਾਪਿਆ ਤੇ ਉਸ ਤੋਂ ਬਾਅਦ ਸਰਕਾਰ ਨੇ ਸਾਡਾ ਅਖਬਾਰ ਬੈਨ ਕਰਤਾ ਸੀ।
ਮਤਲਬ ਉਸ ਵੇਲੇ ਦੀ ਕਾਂਗਰਸ ਸਰਕਾਰ ਹੈ, ਸਰਕਾਰਾਂ ਚਾਹੇ ਕਿਸੇ ਵੀ ਰੰਗ ਦੀਆਂ ਹੋਣ, ਸੱਚ ਕੋਈ ਵੀ ਨਹੀਂ ਸੁਣਨਾ ਚਾਹੁੰਦੀ। ਤੇ ਉਸ ਵੇਲੇ ਅਸੀਂ ਪ੍ਰੈਸ ਕੌਂਸਲ ਆਫ ਇੰਡੀਆ ਦੇ ਵਿੱਚ ਜਾ ਕੇ, ਦਿੱਲੀ ਜਾ ਕੇ ਆ ਜਿਹੜਾ ਉਹ ਅਪੀਲ ਕੀਤੀ। ਪ੍ਰੈਸ ਕੌਂਸਲ ਆਫ ਇੰਡੀਆ ਨੇ ਸਾਡਾ ਜਿਹੜਾ ਮਤਲਬ ਅਖਬਾਰ ਸੀ ਉਹਨੂੰ ਬਹਾਲ ਕੀਤਾ। ਸੋ ਕਿੰਨੇ ਦਿਨ ਇੱਥੇ ਵੀ ਤਾਲਾ ਲੱਗੇ ਰਹੇ, ਸੀਲ ਹੋਇਆ ਰਿਹਾ ਇਹ ਦਫ਼ਤਰ ਸਾਡਾ। ਸੋ ਇਹ ਜਿਹੜਾ ਮੁੱਢ ਕਦੀਮ ਤੋਂ ਚੱਲਦਾ ਹੁੰਦਾ, ਜੇ ਤੁਸੀਂ ਸੱਚ ਦੀ ਆਵਾਜ਼ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰ ਚੁੱਕਾ, ਤਾਂ ਮੁਸ਼ਕਲਾਂ ਤੁਹਾਨੂੰ ਆਉਣਗੇ। 2001 ਦੇ ਵਿੱਚ ਇਹਨੂੰ ਅਸੀਂ ਵੀਕਲੀ ਸ਼ੁਰੂ ਕੀਤਾ। ਉਹ ਤੋਂ ਬਾਅਦ 2006, 12 ਸਤੰਬਰ 2006 ਨੂੰ ਇਹ ਜਿਹੜਾ ਡੇਲੀ ਅਖਬਾਰ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ। ਬੰਦੀ ਸਿੰਘਾਂ ਵਾਲੀ ਰਿਹਾਈ ਦਾ ਮੁੱਦਾ ਚੱਲ ਰਿਹਾ ਸੀ, ਸੰਘਰਸ਼ ਚੱਲ ਰਿਹਾ ਸੀ, ਪਹਿਰੇਦਾਰ ਰੋਜ਼ 'ਚ ਡਟਵਾਂ ਰੋਲ ਨਿਭਾ ਰਿਹਾ ਸੀਗਾ। ਮਤਲਬ ਫਰੰਟ ਪੇਜ ਤੇ ਰੋਜ਼ਾਨਾ ਉਹਦੀ ਖਬਰ ਲੱਗਦੀ ਸੀਗੀ ਤੇ ਮੈਂ ਵੀ ਉੱਥੇ ਸੰਘਰਸ਼ ਦੇ ਵਿੱਚ ਜਾਂਦਾ ਰਿਹਾ। ਤੇ ਸਰਕਾਰ ਨੇ ਉਸ ਤੋਂ ਬਾਅਦ ਆ ਜਿਹੜਾ ਮੇਰੇ ਤੇ ਬੜਾ ਵੱਡਾ ਦਬਾਅ ਪਾਇਆ। ਉਸ ਦਬਾਅ ਦੇ ਵਿੱਚ ਮਤਲਬ ਦਫ਼ਤਰ ਤੇ ਮਤਲਬ ਜਿਸ ਤਰ੍ਹਾਂ ਮਤਲਬ ਕੋਈ ਦੁਸ਼ਮਣ ਦੇਸ਼ ਦਾ ਬੰਦਾ ਹੁੰਦਾ ਵਾ, ਜਿਹਨੂੰ ਅਸੀਂ ਮਤਲਬ ਇਹਨਾਂ ਦੀ ਭਾਸ਼ਾ ਵਾ ਜਿਹੜੀ ਉਹ ਅੱਤਵਾਦੀ ਕਹਿੰਦੇ, ਪਤਾ ਨਹੀਂ ਕਿੱਡਾ ਕੁ ਵੱਡਾ ਅੱਤਵਾਦੀ ਫੜਨਾ। 10-12 ਗੱਡੀਆਂ ਮੇਰੇ ਮਤਲਬ ਦਫ਼ਤਰ ਦੇ ਅੱਗੇ ਖੜ੍ਹ ਗਈਆਂ ਤੇ ਆ ਕੇ ਕੰਪਿਊਟਰ ਆ ਜਿਹੜੇ ਉਹ ਚੱਕੇ ਗਏ। ਤੇ ਉਹ ਤੋਂ ਬਾਅਦ ਸਾਡੇ ਕੋਲ ਇੱਕ ਕੰਪਿਊਟਰ ਬਾਕੀ ਰਹਿ ਗਿਆ ਸੀ, ਉਹ ਵੀ ਇੱਥੇ ਨਹੀਂ ਸੀਗਾ। ਸੋ ਉਸ ਕੰਪਿਊਟਰ ਨੂੰ ਲੈ ਕੇ ਅਸੀਂ ਚੰਡੀਗੜ੍ਹ ਪਹੁੰਚੇ, ਜਿੱਥੇ ਪ੍ਰਿੰਟਿੰਗ ਪ੍ਰੈਸ ਆ, ਜਿੱਥੇ ਉਹ ਅਖਬਾਰ ਛਪਦਾ ਵਾ। ਸੋ ਉੱਥੇ ਅਸੀਂ ਉਹਨਾਂ ਦੇ ਦਫ਼ਤਰ 'ਚ ਵੀ ਨਹੀਂ ਬੈਠੇ, ਅਸੀਂ ਬਾਹਰ ਸੜਕ 'ਤੇ ਖੜ੍ਹ ਕੇ ਕਾਰ ਦੇ ਉੱਤੇ ਕੰਪਿਊਟਰ ਨੂੰ ਰੱਖ ਕੇ ਤੇ ਉਹਦੀ ਬੈਟਰੀ ਦੇ ਨਾਲ ਕੰਪਿਊਟਰ ਨੂੰ ਚਲਾ ਕੇ ਆ ਜਿਹੜਾ ਉਹ ਅਖਬਾਰ ਉੱਥੇ ਤਿਆਰ ਕੀਤਾ ਤੇ ਅਗਲੇ ਦਿਨ ਆ ਜਿਹੜਾ ਉਹ ਪਾਠਕਾਂ ਤੱਕ ਪਹੁੰਚਿਆ। ਸੋ ਇਹ ਕੁਝ ਕਿਉਂਕਿ ਜਦੋਂ ਮਤਲਬ ਤੁਸੀਂ ਹੱਕ ਸੱਚ ਦੇ ਰਾਹ 'ਤੇ ਚੱਲਣ ਦੀ ਆ ਜਿਹੜਾ ਪ੍ਰਣ ਕਰ ਲੈਂਦੇ ਹੋ ਆਪਣੇ ਮਨ ਦੇ ਨਾਲ ਕਿ ਨਹੀਂ ਯਾਰ, ਬਾਕੀ ਗੱਲਾਂ ਰਹੀਆਂ ਦੂਰ, ਬਾਕੀ ਮਾਇਆ ਆਉਣੀ ਜਾਣੀ ਆ, ਹੋਰ ਆ ਜਿਹੜੇ ਸੁੱਖ ਸਹੂਲਤਾਂ ਇਹ ਵੀ ਆਉਣੀਆਂ ਜਾਣੀਆਂ ਨੇ, 2 ਦਿਨ ਵੱਧ ਜੀ ਲਏ ਕਿ 2 ਦਿਨ ਬਾਅਦ ਘੱਟ ਜੀ ਲਏ, ਇਹਦਾ ਵੀ ਕੋਈ ਬਹੁਤਾ ਫਰਕ ਨਹੀਂ, ਪਰੰਤੂ ਜਿਹੜਾ ਤੁਹਾਡਾ ਮਾਰਗ ਆ ਉਹ ਸੱਚ ਦਾ ਹੋਣਾ ਚਾਹੀਦਾ। ਸੋ ਜੇ ਤੁਸੀਂ ਸੱਚ ਦੇ ਮਾਰਗ ਤੇ ਚੱਲਣ ਦਾ ਪ੍ਰਣ ਕਰ ਲੈਂਦੇ ਹੋ, ਆਪਦੇ ਮਨ ਦੇ ਨਾਲ ਕਰ ਲੈਂਦੇ ਹੋ, ਕਿਸੇ ਨਾਲ ਨਹੀਂ, ਮਨ ਦੇ ਨਾਲ, ਸੋ ਫਿਰ ਇਸ ਤਰ੍ਹਾਂ ਦੀਆਂ ਔਕੜਾਂ ਨੇ ਜਿਹੜੀਆਂ ਉਹ ਆਉਣੀਆਂ ਤਾਂ ਕੁਦਰਤੀ, ਉਹ ਪਤਾ ਵੀ ਸੀ ਮੈਨੂੰ ਵੀ ਮੈਨੂੰ ਇਸ ਤਰ੍ਹਾਂ ਦੇ ਜਿਹੜੇ ਉਹ ਔਕੜਾਂ ਨੇ ਜਿਹੜੀਆਂ, ਸਮੱਸਿਆਵਾਂ ਨੇ ਜਿਹੜੀਆਂ ਸਰਕਾਰ ਵੱਲੋਂ ਸਖਤੀਆਂ ਨੇ, ਉਹਨਾਂ ਨੂੰ ਝੱਲਣਾ ਪਊਗਾ। ਇੱਕ ਤਾਂ ਮਤਲਬ ਇਹ ਆ ਕਿ ਅਸੀਂ Sikh ਇਤਿਹਾਸ ਆ ਜਿਹੜਾ ਪੁਰਾਤਨ Sikh ਇਤਿਹਾਸ ਆ, ਜਿਹੜੇ ਸਾਡੇ ਯੋਧੇ ਨੇ, ਜਿਹੜੇ ਸਾਡੇ ਇਤਿਹਾਸਕ ਦਿਹਾੜੇ ਨੇ, ਜਿਨ੍ਹਾਂ ਨੇ ਇਤਿਹਾਸ ਨੂੰ ਮੋੜਾ ਦਿੱਤਾ, ਅਸੀਂ ਉਹਨਾਂ ਦਾ ਜ਼ਿਕਰ ਵੀ ਕਰਦੇ ਹਾਂ। ਉਸ ਤੋਂ ਇਲਾਵਾ ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਆ ਕਿ Sikh ਧਰਮ ਨੂੰ ਜਿਹੜੀਆਂ ਦਰਪੇਸ਼ ਚੁਣੌਤੀਆਂ ਨੇ, ਚਾਹੇ ਉਹ ਕਿਸੇ ਵੱਲੋਂ ਵੀ ਨੇ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਉਸ ਤੋਂ ਇਲਾਵਾ ਜਿਹੜਾ ਕੁਝ ਮਤਲਬ ਵਰਤਮਾਨ ਰੂਪ ਦੇ ਵਿੱਚ ਹੋ ਰਿਹਾ, ਰਾਜਨੀਤਿਕ ਰੂਪ ਦੇ ਵਿੱਚ ਹੋ ਰਿਹਾ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਅਸੀਂ ਕਦੇ ਕਿਸੇ ਦੇ ਨਾਲ ਮਤਲਬ ਨਾ ਤਾਂ ਕਿਸੇ ਦੀ ਚਾਪਲੂਸੀ ਕੀਤੀ ਆ ਤੇ ਨਾ ਅਸੀਂ ਬਿਨਾਂ ਮਤਲਬ ਕਿਸੇ ਦਾ ਵਿਰੋਧ ਕੀਤਾ। ਜੋ ਗੱਲ ਲਿਖਣੀ ਆ ਉਹ ਸੱਚ ਦੇ ਆਧਾਰ 'ਤੇ ਲਿਖਣੀ ਆ ਤੇ ਠੋਕ ਕੇ ਲਿਖਣੀ ਆ। ਸੋ ਇਸੇ ਕਰਕੇ ਮੈਨੂੰ ਲੱਗਦਾ ਕਿ ਦੂਜੀ ਇਹ ਗੱਲ ਹੈ ਕਿ ਮੈਂ ਇੱਕ ਪੇਂਡੂ ਵਾਤਾਵਰਨ ਦਾ ਬੰਦਾ ਵਾਂ, ਮੇਰੀ ਜਿਹੜੀ ਸ਼ੈਲੀ ਆ, ਜਿਹੜੀ ਮੇਰੀ ਸ਼ਬਦਾਵਲੀ ਆ, ਉਹ ਵੀ ਮਤਲਬ ਪੇਂਡੂ ਸ਼ਬਦਾਵਲੀ ਵਾਲੀ ਗੱਲ ਆ, ਉਹਦੇ ਨੇੜੇ ਨੇੜੇ ਆ। ਅਗਲਿਆਂ ਨੂੰ ਮਤਲਬ ਉਹ ਜਿਹੜਾ ਪੁਰਾਣਾ ਮਾਖਿਓ ਮਿੱਠਾ ਹੁੰਦਾ, ਸੋ ਉਸ ਤਰ੍ਹਾਂ ਉਹਨਾਂ ਨੂੰ ਲੱਗਦਾ ਕਿ ਆਹ ਬੰਦਾ ਯਾਰ ਮਤਲਬ ਜਿਹੜੀ ਇਹਦੀ ਲਿਖਣ ਸ਼ੈਲੀ ਆ ਇਹ ਬੜੀ ਵਧੀਆ ਵਾ। ਸੋ ਇਸੇ ਕਰਕੇ ਆ ਜਿਹੜਾ ਮਤਲਬ ਲੋਕ ਨੇ ਜਾਂ ਪਾਠਕ ਨੇ ਜਿਹੜੇ ਉਹ ਮਤਲਬ ਤੁਸੀਂ ਇਸ ਗੱਲ ਤੋਂ ਹੈਰਾਨ ਹੋ ਜਾਓਗੇ, ਬਹੁਤ ਸਾਰੇ ਪਾਠਕਾਂ ਦਾ ਤਾਂ ਮੈਨੂੰ ਸਵੇਰੇ ਇਸ ਤਰ੍ਹਾਂ ਦਾ ਸੁਨੇਹਾ ਵੀ ਆ ਜਾਂਦਾ। ਤੁਸੀਂ ਇਹ ਦੇਖੋ, ਮੈਂ ਅਖਬਾਰ ਦਾ ਸੰਪਾਦਕ ਹਾਂ, ਪਰੰਤੂ ਕਈ ਵਾਰ ਨਹੀਂ ਮਤਲਬ ਆਮ ਤੌਰ 'ਤੇ ਇਹ ਹੋ ਜਾਂਦਾ ਕਿ ਜਿਸ ਪਾਠਕ ਦੇ ਘਰ ਅਖਬਾਰ ਨਹੀਂ ਪਹੁੰਚਦਾ ਉਹਦਾ ਵੀ ਮੈਨੂੰ ਫੋਨ ਆ ਜਾਂਦਾ ਵੀ ਅੱਜ ਅਖਬਾਰ ਨਹੀਂ ਆਇਆ ਜੀ, ਮੈਂ ਤਾਂ ਚਾਹ ਹੀ ਨਹੀਂ ਪੀ ਸਕਿਆ। ਸੋ ਇਹ ਨੌਬਤ ਆ ਜਿਹੜੀ ਮਤਲਬ ਲੋਕਾਂ ਦਾ ਇੰਨਾ ਪਿਆਰ ਜੁੜਿਆ ਹੋਇਆ, ਲੋਕ ਮਤਲਬ ਭਾਵਨਾ ਦੇ ਤੌਰ 'ਤੇ ਇਹਨਾਂ ਨਾਲ ਜੁੜੇ ਹੋਏ ਨੇ, ਉਹਦੇ ਕਰਕੇ ਜਿਹੜੀ ਇਹ ਸੱਚ ਦੀ ਆਵਾਜ਼ ਆ, ਕਿਉਂਕਿ ਵੈਸੇ ਮੈਂ ਕਹਿਣਾ ਨਹੀਂ ਸੀ ਚਾਹੁੰਦਾ ਕਿ ਇੱਜੜ ਤਾਂ ਭੇਡਾਂ ਦਾ ਵੀ ਹੁੰਦਾ ਵਾ, ਪਰੰਤੂ ਜਿਹੜੀ ਗਰਜ ਆ ਉਹ ਸ਼ੇਰ ਦੀ ਸੁਣੀ ਜਾਂਦੀ ਆ। ਸੋ ਉਹਦੇ ਤੋਂ ਹੀ ਜਿਹੜੇ ਆ ਲੋਕ ਨੇ ਉਹ ਕੰਬਦੇ ਨੇ। ਸੋ ਇਸੇ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਬਾਕੀ ਸਾਰੇ ਜੇ ਤੁਸੀਂ 39 ਬੰਦਿਆਂ ਦੀ ਗੱਲ ਕਰੋ, ਉਹ ਸਾਰੇ ਵੱਡੇ ਵੱਡੇ ਅਦਾਰਿਆਂ ਦੇ ਪੱਤਰਕਾਰ ਨੇ ਸਾਰੇ, ਉਹਨਾਂ ਦੀ ਜਿਹੜੀ ਪਹੁੰਚ ਆ ਉਹ ਵੱਖਰੀ ਕਿਸਮ ਦੀ ਆ। ਤੇ ਜਿਹੜੀ ਅਦਾਰਾ ਪਹਿਰੇਦਾਰ ਦੀ ਪਹੁੰਚ ਆ ਇਹ ਸਿੱਖੀ ਤੇ, ਸਿਰਫ ਸਿੱਖੀ ਤੇ ਨਿਰਭਰ ਆ, ਕੋਈ ਉਹਨਾਂ ਨੇ ਹੋਰ ਨਹੀਂ। ਸਿਰਫ ਇਸੇ ਕਰਕੇ ਲਿਆ ਕਿ ਜਿਹੜੀ ਸਿੱਖੀ ਦੀ ਗੱਲ ਹੋ ਰਹੀ ਆ ਇਹਨੂੰ ਅਸੀਂ ਕਿਸੇ ਨਾ ਕਿਸੇ ਤਰ੍ਹਾਂ, ਜਿਸ ਤਰ੍ਹਾਂ ਇਹ ਆਮ ਤੌਰ 'ਤੇ ਬਹਾਨਾ ਲੱਭਦੇ ਨੇ ਕਿ ਇਹ ਤਾਂ ਜੀ ਅੱਤਵਾਦੀ ਨੇ, ਉਹ 26 ਜਨਵਰੀ ਦੀ ਗੱਲ ਯਾਦ ਕਰ ਲਓ ਕਿਸਾਨ ਮੋਰਚੇ ਦੀ, ਉੱਥੇ ਅਸੀਂ ਅੱਤਵਾਦੀ ਬਣ ਗਏ ਜੀ, ਉੱਥੇ ਅਸੀਂ ਕੌਮੀ ਤਿਰੰਗੇ ਨੂੰ ਕਿਸੇ ਨੇ ਹੱਥ ਨਹੀਂ ਲਾਇਆ, ਕੌਮੀ ਤਿਰੰਗੇ ਦੀ ਬੇਅਦਬੀ ਹੋ ਗਈ, ਸਾਰਾ ਮੀਡੀਆ ਚੀਕ ਉੱਠਿਆ, ਕਿਸੇ ਨੇ ਮਤਲਬ ਹੱਕ 'ਚ ਆਵਾਜ਼ ਨਹੀਂ ਬੁਲੰਦ ਕੀਤੀ, ਸਿਰਫ ਅਦਾਰਾ ਪਹਿਰੇਦਾਰ ਆ। ਜੇ ਅਸੀਂ ਗੱਲ ਕਰੀਏ ਜਿਹੜੀ ਤੁਸੀਂ ਗੱਲ ਕੀਤੀ ਹੈ ਡਰਦੇ ਕਿਉਂ ਆ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਨੂੰ ਫਾਂਸੀ ਦੀ ਸਜ਼ਾ ਸੁਣਾਤੀ। ਉਹਨਾਂ ਦਾ ਜਿਹੜਾ ਕੇਸ ਸੀਗਾ ਮਨਿੰਦਰਜੀਤ ਬਿੱਟਾ ਤੇ ਬੰਬ ਧਮਾਕਾ ਹੋਇਆ ਸੀ, ਉੱਥੇ ਬੰਦੇ ਮਾਰੇ ਗਏ ਸੀ, ਉਹ ਕੇਸ ਉਹਨਾਂ ਤੇ ਚੱਲਦਾ ਸੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਤੀ। ਤੇ ਉਹਦੇ ਨਾਲ ਹੀ ਰਾਜੀਵ ਗਾਂਧੀ ਦਾ ਜਿਹੜਾ ਉਹ ਕੇਸ ਚੱਲ ਰਿਹਾ ਸੀ ਕਤਲ ਦਾ, ਉਹਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਆ ਗਈ। ਤੇ ਮੈਨੂੰ ਇਹ ਲੱਗਿਆ ਕਿ ਕਿਤੇ ਨਾ ਕਿਤੇ ਸਰਕਾਰ ਇਸ ਤਿਆਰੀ 'ਚ ਆ ਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਨੂੰ ਫਾਂਸੀ ਟੰਗ ਦਿੱਤਾ ਜਾਵੇ। ਤੇ ਮੈਂ ਆਪਣੇ ਪੱਤਰਕਾਰਾਂ ਦੀ ਅਗਲੇ ਦਿਨ ਹੀ ਮੀਟਿੰਗ ਬੁਲਾਈ। ਰਾਤ ਨੂੰ ਮੈਨੂੰ ਮਤਲਬ ਸੱਚੀ ਗੱਲ ਇਹ ਹੈ ਕਿ ਮੈਨੂੰ ਨੀਂਦ ਨਹੀਂ ਆਈ, ਤੇ ਮੈਂ ਅਗਲੇ ਦਿਨ ਹੀ ਪੱਤਰਕਾਰਾਂ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਸਰਕਾਰ ਦੀ ਆਹ ਮਨਸ਼ਾ ਮੈਨੂੰ ਲੱਗ ਰਹੀ ਆ, ਆਪਾਂ ਇਹਨੂੰ ਕਿਵੇਂ ਨਾ ਕਿਵੇਂ ਕਿਸੇ ਨਾ ਢੰਗ ਤਰੀਕੇ ਨਾਲ, ਭਾਵੇਂ ਕਿ ਆਪਾਂ ਤਾਂ ਉਹ ਤੂਤੀ ਦੀ ਆਵਾਜ਼ ਹੀ ਆ, ਨਗਾਰਖਾਨੇ 'ਚ ਕੌਣ ਸੁਣਨ ਵਾਲਾ, ਪਰੰਤੂ ਜਿੰਨੇ ਕੁ ਜੋਗੇ ਅਸੀਂ ਹੈਗੇ ਆ ਸਾਨੂੰ ਯੋਗਦਾਨ ਪਾਉਣਾ ਚਾਹੀਦਾ। ਅਸੀਂ ਉਸੇ ਟਾਈਮ ਫੈਸਲਾ ਲਿਆ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਫਾਂਸੀ ਦੇ ਵਿਰੁੱਧ ਪੰਜਾਬ ਦੇ ਵਿੱਚ ਇੱਕ ਦਸਤਖਤੀ ਮੁਹਿੰਮ ਆ ਜਿਹੜੀ ਉਹ ਛੇੜੀ ਜਾਵੇ। ਸੋ ਤੁਸੀਂ ਅੰਦਾਜ਼ਾ ਲਾਓ ਕਿ 82 ਲੱਖ ਲੋਕਾਂ ਨੇ ਸਾਨੂੰ ਦਸਤਖਤ ਕਰਕੇ ਦਿੱਤੇ। ਸਾਡੇ ਪੱਤਰਕਾਰ ਥਾਂ ਥਾਂ ਗਏ, ਜਿੱਥੇ ਗੁਰਦੁਆਰੇ 'ਚ ਦੀਵਾਨ ਲੱਗਦੇ ਸੀ, ਸੰਗਰਾਂਦ ਦਾ ਦਿਹਾੜਾ, ਪੁੰਨਿਆ ਦਾ ਦਿਹਾੜਾ, ਉਹਨਾਂ ਨੇ ਮਤਲਬ ਮਿਹਨਤ ਕੀਤੀ ਸਾਰੀ ਥਾਂ। ਅਸੀਂ ਉਹ 82 ਲੱਖ ਦਸਤਖਤ ਜਾ ਕੇ ਭਾਰਤ ਦੇ ਰਾਸ਼ਟਰਪਤੀ ਨੂੰ ਦਿੱਲੀ ਵਿੱਚ ਜਾ ਕੇ ਦਿੱਤੇ। ਸੋ ਦੇਸ਼ ਦੇ ਮੀਡੀਆ 'ਚ ਇੱਕ ਹਲਚਲ ਪੈਦਾ ਹੋਈ ਕਿ ਆਹ ਕੀ ਹੋ ਗਿਆ। ਸੋ ਉਸ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮੁੱਦਾ ਜਿਹੜਾ ਉਹ ਆ ਗਿਆ ਕਿ ਬੰਦੀ ਸਿੰਘ ਨੇ ਜਿਹੜੇ ਆਪੋ ਆਪਣੀ ਸਜ਼ਾ ਪੂਰੀ ਕਰ ਬੈਠੇ ਨੇ।
ਇਹ ਤਾਂ ਦੁਨੀਆ ਦਾ ਕੋਈ ਕਾਨੂੰਨ ਨਹੀਂ ਨਾ ਕਹਿੰਦਾ ਕਿ ਜੇ ਤੁਸੀਂ ਆਪਦੀ ਸਜ਼ਾ ਪੂਰੀ ਕਰ ਲਈ ਹੈ ਤੇ ਤੁਹਾਨੂੰ ਰਿਹਾ ਕਰਨਾ ਬਣਦਾ। ਪਰੰਤੂ ਇੱਥੇ ਉਲਟਾ ਸਾਰਾ ਕੁਝ ਕਿ ਬੰਦੀ ਸਿੰਘ ਜਿਹੜੇ ਆਪਣੀ ਮਤਲਬ ਸਜ਼ਾ ਪੂਰੀ ਕਰ ਚੁੱਕੇ ਆ, 25 25 30 30 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਨ ਦਾ ਨਾਂ ਨਹੀਂ ਲਿਆ ਜਾ ਰਿਹਾ। ਸੋ ਅਸੀਂ ਮਤਲਬ ਉਸ ਦੇ ਸੰਬੰਧ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਸੰਘਰਸ਼ ਆ ਜਿਹੜਾ ਉਹ ਸ਼ੁਰੂ ਹੋਇਆ, ਬਾਪੂ ਸੂਰ ਸਿੰਘ ਖਾਲਸਾ ਨੇ ਕੀਤਾ, ਤੇ ਉਸ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਵਿੱਚ ਪਹਿਰੇਦਾਰ ਨੇ ਇੱਕ ਡਟਵੀਂ ਭੂਮਿਕਾ ਨਿਭਾਈ। ਉਸ ਤੋਂ ਬਾਅਦ ਜਦੋਂ ਬਰਗਾੜੀ ਮੋਰਚਾ ਲੱਗਿਆ ਤੇ ਪਹਿਰੇਦਾਰ ਨੇ ਫੇਰ ਡਟਵੀਂ ਭੂਮਿਕਾ ਨਿਭਾਈ। ਅਸੀਂ ਫਰੰਟ ਪੇਜ ਤੇ ਲਗਾਤਾਰ ਜਿੰਨੇ ਦਿਨ ਉਹ ਮੋਰਚਾ ਰਿਹਾ 6 ਮਹੀਨੇ ਤੋਂ ਬਾਅਦ, ਓਨੇ ਦਿਨ ਅਸੀਂ ਫਰੰਟ ਪੇਜ ਤੇ ਉਹਨੂੰ ਛਾਪਦੇ ਰਹੇ, ਡਟਵਾਂ ਛਾਪਦੇ ਰਹੇ। ਸੋ ਇਹ ਸਾਰਾ ਕੁਝ ਆ ਜਿਹੜਾ ਮਤਲਬ ਕਿਤੇ ਨਾ ਕਿਤੇ ਸਰਕਾਰ ਦੇ ਢਿੱਡ ਪੀੜ ਤਾਂ ਹੁੰਦੀ ਹੋਈ ਆ। ਉਹਨਾਂ ਨੇ ਮਤਲਬ ਮੇਰੇ ਤੇ ਕੇਸ ਵੀ ਪਾਏ ਆ ਜਿਹੜੇ, ਉਹਨਾਂ ਨੇ ਮੇਰੇ ਆਪਣੇ ਦਫ਼ਤਰ ਦੇ ਵਿੱਚੋਂ ਕੈਮਰੇ ਵੀ ਚੁੱਕੇ, ਆਪਣੇ ਕੰਪਿਊਟਰ ਵੀ ਚੁੱਕਿਆ, ਕਿਉਂਕਿ ਪਹਿਲਾਂ ਹੀ ਤੁਸੀਂ ਦੇਖ ਹੀ ਚੁੱਕੇ ਹੋ ਕਿੰਨੇ ਕਿਹੜੇ ਕਿਹੜੇ ਹਾਲਾਤਾਂ 'ਚ ਆ ਅਸੀਂ। ਨਹੀਂ, ਤੁਸੀਂ ਇਹ ਦੇਖੋ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਿੱਖਾਂ ਨੇ 85% ਕੁਰਬਾਨੀਆਂ ਕੀਤੀਆਂ, ਪਰੰਤੂ ਸਿੱਖਾਂ ਨੂੰ ਇਸ ਦੇਸ਼ ਆਜ਼ਾਦ ਹੋਣ ਤੋਂ ਬਾਅਦ ਮਿਲਿਆ ਕੀ? ਸਭ ਤੋਂ ਪਹਿਲਾਂ ਸਾਨੂੰ 1947 ਦੇ ਅਕਤੂਬਰ ਦੇ ਵਿੱਚ ਹੀ ਕਹਿਤਾ ਸੀ ਕਿ Sikh ਆ ਜਿਹੜੇ ਜਰਾਇਮ ਪੇਸ਼ਾ ਕੌਮ ਆ। ਅਸੀਂ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਮੰਗਿਆ ਤਾਂ ਪਹਿਲਾਂ ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ। ਉਹ ਤੋਂ ਬਾਅਦ ਆ ਜਿਹੜਾ ਮਤਲਬ ਸਿੱਖਾਂ ਨੇ ਆ ਜਿਹੜਾ ਉਹ ਲੱਖਾਂ ਦੀ ਗਿਣਤੀ 'ਚ ਗ੍ਰਿਫਤਾਰੀਆਂ ਦਿੱਤੀਆਂ, ਲਾਠੀਆਂ ਖਾਧੀਆਂ, ਅਥਰੂ ਗੈਸ ਦੇ ਗੋਲੇ ਆ ਜਿਹੜੇ ਉਹ ਜੇਲ੍ਹਾਂ ਭਰੀਆਂ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਮਤਲਬ ਇਹਨਾਂ ਹਿੰਦੂਤਵੀ ਲੋਕਾਂ ਨੇ, ਤੁਸੀਂ ਇਹ ਦੇਖੋ ਕਿ ਜੇ ਗੁਰੂ ਨਾਨਕ ਸਾਹਿਬ ਦੀ 500 ਸਾਲਾ ਸ਼ਤਾਬਦੀ ਤੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣਾਉਣ ਦੀ ਗੱਲ ਕੀਤੀ ਆ ਤਾਂ ਜਨਸੰਘ ਦੇ ਢਿੱਡ 'ਚ ਪੀੜ ਹੋ ਗਈ। ਉਹਨਾਂ ਨੇ ਤੇ ਮਤਲਬ ਵਜ਼ਾਰਤ 'ਚੋਂ ਆਪਦਾ ਜਿਹੜਾ ਅਸਤੀਫਾ ਉਹ ਦਿੱਤਾ ਕਿ ਅਸੀਂ ਜੇ ਤੁਸੀਂ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਦਿਆਨੰਦ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਤੇ ਯੂਨੀਵਰਸਿਟੀ ਬਣਾਉਂਦੇ ਹੋ ਤੇ ਅਸੀਂ ਤੁਹਾਡੇ ਨਾਲ ਨਹੀਂ ਚੱਲਣਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ 1984 ਤੇ ਆ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਠੀਕ ਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਰਕਾਰ ਨੂੰ ਆ ਜਿਹੜਾ ਉਹ ਕਿਹਾ ਸੀ ਕਿ ਜੇ ਤੁਸੀਂ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਰੱਖਣਾ ਚਾਹੁੰਦੇ ਤੇ ਅਸੀਂ ਨਹੀਂ ਰਹਿਣਾ ਇਸ ਦੇਸ਼ ਦੇ ਨਾਲ, ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ। ਉਹਨਾਂ ਦੇ ਨਾਲ ਸਰਕਾਰ ਦੀ ਟੱਕਰ ਸੀ ਜਾਂ ਸਰਕਾਰ ਉਹਨਾਂ ਦੀ ਸਰਕਾਰ ਨਾਲ ਟੱਕਰ ਸੀ, ਪਰੰਤੂ ਜਿਹੜੇ 3 ਜੂਨ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਲਈ ਸੰਗਤਾਂ ਉੱਥੇ ਪਹੁੰਚੀਆਂ ਸੀ ਦਰਬਾਰ ਸਾਹਿਬ, ਸਰਕਾਰ ਨੇ ਜਾਣਬੁੱਝ ਕੇ ਕਰਫਿਊ ਜਿਹੜਾ ਇੱਕ ਦਿਨ ਲਈ ਚੁੱਕਿਆ, ਸੰਗਤਾਂ ਸੀ ਜਿਹੜੀਆਂ ਉਹ ਸ਼ਹੀਦੀ ਗੁਰਪੁਰਬ ਮਨਾਉਣ ਲਈ ਪਹੁੰਚੀਆਂ ਤੇ ਉਹਨਾਂ ਬੇਦੋਸ਼ੀਆਂ ਸੰਗਤਾਂ ਦਾ, ਜਿਨ੍ਹਾਂ ਦੇ ਵਿੱਚ ਬਜ਼ੁਰਗ ਵੀ ਸੀ, ਜਿਨ੍ਹਾਂ ਵਿੱਚ ਮਾਈਆਂ ਵੀ ਸੀ, ਜਿਨ੍ਹਾਂ ਵਿੱਚ ਬੱਚੇ ਵੀ ਸੀ, ਤਕਰੀਬਨ 5000 ਦੀ ਗਿਣਤੀ ਸੀ Sikh ਸੰਗਤਾਂ ਦੀ, ਉਹਨਾਂ ਦਾ ਕਤਲੇਆਮ ਹੋਇਆ। ਸਾਨੂੰ ਕਿੱਥੇ ਇਨਸਾਫ ਮਿਲਿਆ? ਉਹ ਤੋਂ ਬਾਅਦ 1984 ਦਾ ਕਤਲੇਆਮ ਆ ਜਿਹੜਾ ਨਵੰਬਰ 1984 ਦਾ ਕਤਲੇਆਮ ਆ, ਤੁਸੀਂ ਦੇਖ ਲਓ ਕਿ ਦੇਸ਼ ਦੇ ਕਿੰਨੇ ਸ਼ਹਿਰਾਂ ਦੇ ਵਿੱਚ ਉਹ ਕਤਲੇਆਮ ਹੋਇਆ। ਸਿੱਖਾਂ ਨੂੰ ਚੁਣ ਚੁਣ ਕੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ, ਉਹਨਾਂ ਦੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਕੇ, ਮਤਲਬ ਸਾਨੂੰ ਇਸ ਦੇਸ਼ ਦੇ ਵਿੱਚ ਕਦੇ ਵੀ ਇੱਕ ਨੰਬਰ ਦੇ ਸ਼ਹਿਰੀ ਨਹੀਂ ਸਮਝਿਆ ਗਿਆ। ਬੇਗਾਨਗੀ ਦਾ ਅਹਿਸਾਸ ਆ ਜਿਹੜਾ ਹੁੰਦਾ, ਜੇ ਸਾਨੂੰ ਬੇਗਾਨਗੀ ਦਾ ਅਹਿਸਾਸ ਹੁੰਦਾ ਤੇ ਫਿਰ ਅਸੀਂ ਆਪਣੇ ਰਾਜ ਨੂੰ ਆਜ਼ਾਦ ਕਿਉਂ ਨਹੀਂ ਕਰਾਂਗੇ?
ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਵੀ ਯਾਦ ਆਊਗਾ, ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਯਾਦ ਆਊਗਾ ਤੇ ਸਾਨੂੰ ਆਪਣੀ ਕੌਮ ਦੀਆਂ ਕੀਤੀਆਂ ਕੁਰਬਾਨੀਆਂ ਵੀ ਯਾਦ ਆਉਣਗੀਆਂ। ਪਰੰਤੂ ਇਹ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਇਹ ਨਹੀਂ ਚਾਹੁੰਦੀਆਂ। ਚਾਹੇ ਤੁਸੀਂ ਗੱਲ ਕਰ ਲਓ ਗਾਂਧੀ ਦੀ, ਉਹਨੇ ਕਿਹਾ ਸੀ ਕਿ ਅਸੀਂ ਸਿੱਖਾਂ ਨੂੰ ਆਜ਼ਾਦੀ ਦਾ ਖਿੱਤਾ ਦੇਵਾਂਗੇ। ਚਾਹੇ ਗੱਲ ਕਰ ਲਓ ਨਹਿਰੂ ਦੀ, ਉਹਨੇ ਕਿਹਾ ਸੀ ਅਸੀਂ ਸਿੱਖਾਂ ਨੂੰ ਆਜ਼ਾਦੀ ਦਾ ਖਿੱਤਾ ਦੇਵਾਂਗੇ। ਸੋ ਇਹਨਾਂ ਲੋਕਾਂ ਨੇ ਹਮੇਸ਼ਾ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਕੀਤਾ, ਸਿੱਖਾਂ ਦੇ ਨਾਲ ਝੂਠ ਬੋਲਿਆ ਤੇ ਅੱਜ ਇਹ ਹਾਲਾਤ ਪੈਦਾ ਹੋ ਗਈ ਕਿ Sikh ਇਹਨਾਂ ਨੂੰ ਸਾਰਿਆਂ ਨੂੰ ਅੱਤਵਾਦੀ ਦਿਖਾਈ ਦਿੰਦੇ ਆ। ਜੇ ਕੋਈ Sikh ਸਿੱਖੀ ਦੀ ਗੱਲ ਕਰਦਾ, ਉਹ ਸਿੱਖੀ ਜਿਹਨੇ ਇਹ ਹਿੰਦੂ ਧਰਮ ਦੀ ਰਾਖੀ ਕੀਤੀ ਹੈ, ਜੇ ਕੋਈ Sikh ਸਿੱਖੀ ਦੀ ਗੱਲ ਕਰਦਾ ਤੇ ਉਹਨਾਂ ਨੂੰ ਅੱਤਵਾਦੀ ਦਿਖਾਈ ਦਿੰਦਾ। ਉਹ ਸਾਡੀਆਂ ਜਿਹੜੇ ਸਾਡਾ ਰਿਕਾਰਡ ਆ ਜਿਹੜਾ, ਉਹਦੇ ਤੇ ਬਿਠਾ ਦਿੰਦੇ ਆ, ਬੇਗਾਨੇ ਦੇਸ਼ ਦੀਆਂ ਏਜੰਸੀਆਂ ਨੇ ਜਿਹੜੀਆਂ, ਉਹਨਾਂ ਨੂੰ ਬਿਠਾ ਦਿੰਦੇ ਨੇ ਕਿ ਦੇਖੋ ਇਹ ਕੀ ਕਰਦੇ ਨੇ, ਇਹਨਾਂ ਦੇ ਸਰੋਤ ਕੀ ਨੇ, ਇਹਨਾਂ ਨੂੰ ਕਿੱਥੋਂ ਕੀ ਆ। ਉਹ ਸਾਰਾ ਕੁਝ ਆ ਜਿਹੜਾ ਸਾਰਾ ਇਹਨਾਂ ਦੇ ਆਪਦੇ ਪਾਪ ਆ। ਉਹ ਬੋਲਦੇ ਆ ਕਿ ਅਸੀਂ ਸਿੱਖਾਂ ਨਾਲ ਵਿਸ਼ਵਾਸਘਾਤ ਕੀਤਾ। ਸਿੱਖਾਂ ਨੂੰ ਇਹ ਸਮਝਣਾ ਆ ਜਾਵੇ ਕਿ ਅਸੀਂ ਇਹਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ, ਇਸ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇੱਕ ਤਾਂ ਇਹ ਹੈ ਕਿ ਆਪਣੀ ਆਤਮਾ ਦੇ ਨਾਲ, ਆਪਣੇ ਮਨ ਦੇ ਨਾਲ ਇੱਕ ਪ੍ਰਣ ਕਰਨਾ ਲੈਣਾ ਚਾਹੀਦਾ ਕਿ ਮੈਂ ਸੱਚ ਦੇ ਰਾਹ ਤੇ ਚੱਲੂਗਾ। ਛੇਤੀ ਕੀਤੀ ਆ ਜਿਹੜਾ ਉਹ ਮੈਂ ਮਤਲਬ ਗਲਤ ਕੰਮਾਂ ਵੱਲ, ਜਿਵੇਂ ਬਲੈਕਮੇਲਿੰਗ, ਆਮ ਤੌਰ ਤੇ ਪੱਤਰਕਾਰਾਂ ਤੇ ਇਹ ਦੋਸ਼ ਲੱਗਦਾ ਕਿ ਬਲੈਕਮੇਲਿੰਗ ਕਰਤੇ ਜਾਂ ਪੈਸੇ ਲੈ ਕੇ ਕਿਸੇ ਦੇ ਹੱਕ ਚਾਪਲੂਸੀ ਕਰਤੀ। ਸੋ ਇਹ ਇਸ ਗੱਲ ਦਾ ਜਿਹੜਾ ਪ੍ਰਣ ਕਰਨਾ ਚਾਹੀਦਾ ਕਿ ਮੈਂ ਸੱਚ ਦੇ ਰਾਹ ਤੇ ਚੱਲੂੰਗਾ। ਫਿਰ ਤੁਹਾਨੂੰ ਲੋਕਾਂ ਵੱਲੋਂ ਇੰਨਾ ਸਤਿਕਾਰ ਮਿਲਦਾ ਨਾ ਕਿ ਤੁਹਾਡੀ ਆਪਦੀ ਆਤਮਾ ਜਿਹੜੀ ਉਹ ਸੰਤੁਸ਼ਟੀ ਹੋ ਜਾਂਦੀ ਹੈ ਕਿ ਯਾਰ ਮੈਨੂੰ ਘੱਟੋ ਘੱਟ ਲੋਕਾਂ ਦਾ ਇੰਨਾ ਮਾਣ ਮਿਲ ਰਿਹਾ, ਇੰਨਾ ਸਤਿਕਾਰ ਮਿਲ ਰਿਹਾ। ਮੈਂ ਪੈਸੇ ਤਾਂ ਵੱਡਿਆਂ ਕੋਲ ਹੁੰਦੇ ਆ, ਪੈਸੇ ਵਾਲੀ ਦੁਨੀਆ ਤਾਂ ਸੰਸਾਰ ਦੇ ਵਿੱਚ ਬਹੁਤ ਆ, ਉਹਨਾਂ 'ਚ ਮਾਣ ਸਤਿਕਾਰ ਕਿੰਨੇ ਕੁ ਨੂੰ ਮਿਲਦਾ? ਸੋ ਇਹ ਜਿਹੜਾ ਮਾਣ ਸਤਿਕਾਰ ਤੁਹਾਨੂੰ ਮਿਲਦਾ ਨਾ, ਜੇ ਤੁਸੀਂ ਸੱਚ ਦੇ ਰਾਹ ਤੇ ਚੱਲਦੇ ਹੋ, ਇਹਦਾ ਆਪਣਾ ਹੀ ਸਵਾਦ ਆ। ਇਹ ਤੁਹਾਨੂੰ ਚੱਲ ਕੇ ਹੀ ਪਤਾ ਲੱਗਦਾ। ਸੋ ਮੈਂ ਜਿਹੜਾ ਜਵਾਬ ਦਿੰਦਾ ਉਹਨਾਂ ਨੂੰ, ਮਤਲਬ ਜਿਹੜੇ ਇਹ ਸਵਾਲ ਕਰਨ ਵਾਲੇ ਆ ਉਹਨਾਂ ਨੂੰ, ਕਿ ਮੈਨੂੰ ਆਪ ਨੂੰ ਨਹੀਂ ਪਤਾ, ਸਿਰਫ ਗੁਰੂ ਸਾਹਿਬ ਜਾਣਦੇ ਨੇ। ਸੋ ਕਿਉਂਕਿ ਦੇਖੋ, ਕਿਸੇ ਧਿਰ ਵੱਲੋਂ ਕੋਈ ਇਸ਼ਤਿਹਾਰ ਨਹੀਂ। ਸੋ ਅਖਬਾਰ ਆ ਜਿਹੜੇ ਉਹ ਇਸ਼ਤਿਹਾਰਾਂ ਦੇ ਸਿਰ ਤੇ ਚੱਲਦੇ ਨੇ। ਕਿਸੇ ਵੀ ਧਿਰ ਵੱਲੋਂ, ਚਾਹੇ ਉਹ ਸਰਕਾਰਾਂ ਨੇ ਤੇ ਚਾਹੇ ਉਹ ਪੰਥਕ ਧਿਰਾਂ ਨੇ ਤੇ ਚਾਹੇ ਉਹ ਕੋਈ ਹੋਰ ਧਿਰਾਂ ਨੇ, ਕਿਸੇ ਵੱਲੋਂ ਕੋਈ ਇਸ਼ਤਿਹਾਰ ਨਹੀਂ ਹੈ। ਪਰੰਤੂ ਉਸ ਦੇ ਬਾਵਜੂਦ ਜਿਹੜੀਆਂ ਕਿਰਤੀ Sikh ਆ, ਉਹਨਾਂ ਵੱਲੋਂ ਆ ਜਿਹੜਾ ਉਹ ਮਤਲਬ ਸਮੇਂ-ਸਮੇਂ ਜਿਹੜੀ ਥੋੜ੍ਹੀ ਬਹੁਤੀ ਆ, ਕੋਈ 500 ਦੇ ਗਿਆ, ਕੋਈ 1100 ਦੇ ਗਿਆ, ਕੋਈ 2100 ਦੇ ਗਿਆ, ਮਤਲਬ ਇਹ ਇੱਥੇ ਕੁ ਵਾਲੇ ਆ ਜਿਹੜੇ ਕਿਰਤੀ Sikh ਆ, ਉਹਨਾਂ ਦਾ ਮੈਨੂੰ ਸਹਿਯੋਗ ਆ ਜਿਹੜਾ ਉਹ ਹਮੇਸ਼ਾ ਮਿਲਿਆ। ਤੇ ਜਦੋਂ ਵੀ ਮੈਂ ਆਵਾਜ਼ ਮਾਰਦਾ, ਉਹ ਮੇਰੇ ਨਾਲ ਆ ਕੇ ਖੜ੍ਹਦੇ ਵੀ ਨੇ। ਜਦੋਂ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਆਉਂਦੀ ਹੈ, ਸਮੱਸਿਆ ਆਉਂਦੀ ਆ, ਉਹ ਮੇਰੇ ਨਾਲ ਆ ਕੇ ਖੜ੍ਹਦੇ ਵੀ ਨੇ, ਵਿਚਾਰ ਵਟਾਂਦਰਾ ਵੀ ਕਰਦੇ ਨੇ, ਜੇ ਕੋਈ ਸਮੱਸਿਆ ਆਵੇ ਤੇ ਉਹਨੂੰ ਕਿਵੇਂ ਹੱਲ ਕਰਨਾ ਵਾ। ਸੋ ਇਹ ਗੁਰੂ ਸਾਹਿਬ ਜਿਵੇਂ ਮੈਂ ਆਪਦੇ ਸਾਹਮਣੇ ਜਿਹੜਾ ਮੰਤਵ ਰੱਖਿਆ, ਮਿਸ਼ਨ ਰੱਖਿਆ ਹੋਇਆ, ਉਹ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ, ਉਹਨਾਂ ਦਾ ਸਿੱਖਾਂ ਨੂੰ ਇੱਕ ਵੱਡਾ ਮਤਲਬ ਉਹਨਾਂ ਦੀ ਚੇਤਾਵਨੀ ਸਮਝ ਲਓ, ਚਾਹੇ ਉਹਨਾਂ ਦੀ ਆਗਿਆ ਸਮਝ ਲਓ, ਚਾਹੇ ਉਹਨਾਂ ਦਾ ਹੁਕਮ ਸਮਝ ਲਓ, ਕਿ ਉਹ ਕਹਿੰਦੇ ਸੀ ਕਿ ਸ਼ਾਮ ਨੂੰ ਜਿਹੜੇ ਲੰਗਰ ਦੇ ਭਾਂਡੇ ਆ ਨਾ, ਇਹ ਮੂਧੇ ਵੱਜਣੇ ਚਾਹੀਦੇ ਆ, ਇਹਨਾਂ ਦੇ ਵਿੱਚ ਕੋਈ ਵਸਤੂ ਆ ਜਿਹੜੀ ਉਹ ਬਾਕੀ ਨਹੀਂ ਰਹਿਣੀ ਚਾਹੀਦੀ, ਉਹ ਸਾਰੀ ਸੰਗਤਾਂ ਨੂੰ ਛਕਾ ਦਿਓ। ਤੇ ਜਿਹੜੇ Sikh ਸੀ ਉਹ ਪੁੱਛਦੇ ਸੀ ਵੀ ਗੁਰੂ ਸਾਹਿਬ ਸਵੇਰੇ, ਉਹ ਕਹਿੰਦੇ ਸੀ ਉਹ ਦੇਣ ਵਾਲਾ। ਸੋ ਜੇ ਤੁਸੀਂ ਗੁਰੂ ਤੇ ਟੇਕ ਰੱਖਦੇ ਹੋ ਤੇ ਫਿਰ ਉਹ ਦੇਣ ਵਾਲਾ ਹੈਗਾ, ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ ਹਾਲਾਤ ਨੇ ਜਿਹੜੇ ਉਹ ਜਿਸ ਤਰ੍ਹਾਂ ਦੇ ਹੈਗੇ ਨੇ ਉਹ ਤੁਸੀਂ ਦੇਖ ਹੀ ਰਹੇ ਹੋ, ਪਰੰਤੂ ਮੈਨੂੰ ਸੰਤੁਸ਼ਟੀ ਆ ਵੀ ਘੱਟੋ ਘੱਟ, ਪਤਾ ਨਹੀਂ ਇਤਿਹਾਸ ਕੀ ਕਹੂਗਾ ਕੱਲ੍ਹ ਨੂੰ, ਪਰੰਤੂ ਅੱਜ ਦੀ ਡੇਟ 'ਚ ਮੈਨੂੰ ਸੰਤੁਸ਼ਟੀ ਆ ਕਿ ਮੈਂ ਜਿਹੜਾ ਆਪਣਾ ਫਰਜ਼ ਆ ਉਹਦੀ ਪੂਰਤੀ ਕਰ ਰਿਹਾ।